ਅੱਛਾ, ਇੱਕ ਬੜਾ ਇੱਕ ਗੰਭੀਰ ਮੁੱਦਾ ਹੈ ਸੀਸੀਟੀਵੀ ਕੈਮਰਿਆਂ ਦਾ।
ਹਾਂਜੀ,
ਤੁਸੀਂ ਵੇਖਿਆ ਹੋਵੇਗਾ, ਤੁਹਾਡੇ ਧਿਆਨ ਦੇ ਵਿੱਚ ਹੋਵੇਗਾ ਕਿ ਹੁਸ਼ਿਆਰਪੁਰ ਨਿਊਜ਼ ਅਦਾਰੇ ਨੇ ਬਹੁਤ ਵਾਰ ਇਹ ਮੁੱਦਾ ਚੁੱਕਿਆ ਹੈ, ਮੇਅਰ ਤੱਕ ਦੇ ਧਿਆਨ ਦੇ ਵਿੱਚ ਲਿਆਂਦਾ,
ਕਾਰਪੋਰੇਸ਼ਨ 'ਚ ਬਹੁਤ ਵਾਰੀ ਚੱਕਿਆ ਸੀ।
ਬਿਲਕੁਲ ਜੀ।
ਮੰਤਰੀ ਦੇ ਧਿਆਨ ਦੇ ਵਿੱਚ ਲਿਆਂਦਾ। ਉਹ ਬਸ ਉਹ ਫੋਨ ਕਰ ਦਿੰਦੇ ਆ ਜੀ ਮੰਗਲਵਾਰ ਤੱਕ ਚੱਲ ਪੈਣੇ ਆ, ਡੀਸੀ ਸਾਹਿਬ ਆ ਬਿੱਲ ਹੋ ਗਏ ਕਲੀਅਰ, ਇਹ ਕਰ ਦੋ, ਉਹ ਕਰ ਦੋ। ਚੋਰਾਂ ਨੇ ਜਿਉਣਾ ਹਰਾਮ ਕਰਕੇ ਰੱਖਿਆ ਹੋਇਆ ਜੀ ਲੋਕਾਂ ਦਾ। ਪੁਲਿਸ ਆਪਣੇ ਮੂੰਹੋਂ ਕਹਿੰਦੀ ਅਫਸਰ ਜੇ ਸੀਸੀਟੀਵੀ ਕੈਮਰੇ ਚੱਲਦੇ ਹੋਣ ਤਾਂ ਅਸੀਂ ਜਿਹੜਾ ਚੋਰ ਫੜਨ ਨੂੰ ਮਹੀਨਾ ਲੱਗਦਾ ਅਸੀਂ ਇੱਕ ਦਿਨ 'ਚ ਫੜ ਲਈਏ।
ਭਾਜੀ, ਤੁਸੀਂ ਬਹੁਤ ਸਾਰੇ ਕੈਮਰੇ ਦੇਖਿਓ, ਕਿਸੇ ਨੇ ਫੜ ਕੇ ਟੇਢੇ ਕੀਤੇ ਪਏ ਤੇ ਉਹਦੇ ਥੱਲੇ ਸਾਡੇ ਮੁਲਾਜ਼ਮ ਖੜੇ, ਉਹ ਦੇਖ ਕੇ ਮੈਨੂੰ ਸਿੱਧੇ ਨਹੀਂ ਕਰਦੇ।
ਟੇਢੇ ਕੁੱਤੇ ਪਏ ਨੀਚੇ। ਹਾਂਜੀ ਹਾਂਜੀ ਦੇ ਹਾਂਜੀ
ਲੇਕਿਨ ਉਹ ਵੀ ਭਾਜੀ ਕੀ ਕਰਨ, ਇਹ ਸਾਰੀਆਂ ਮਿਲੀਆਂ ਭਲੀਆਂ ਸਰਕਾਰਾਂ ਦੀਆਂ ਵਾ। ਤੁਸੀਂ ਦੇਖੋ ਭਾਜੀ, ਚੋਰੀਆਂ ਕਿੰਨੀਆਂ ਵੱਧ ਗਈਆਂ ਅੱਜ, ਨਸ਼ਾ ਕਿੱਥੇ ਤੱਕ ਵੱਧ ਗਿਆ। ਨਹੀਂ ਤਾਂ ਇਹ ਕਰਦੇ ਸੀਗੇ ਨਸ਼ਾ ਭਾਜੀ ਪਹਿਲਿਆਂ ਤੋਂ ਹੁਣ ਤੋਂ ਜ਼ਿਆਦਾ ਉੱਪਰ ਹਾਈ ਹਾਈ ਲੈਵਲ ਤੱਕ ਹੋ ਗਿਆ ਪਿਆ ਵਾ।
ਚੇਤਨ ਜੀ, ਜੇ ਮੈਂ ਖਬਰਾਂ ਦੀ ਗੱਲ ਆਵਾਂ ਨਾ, ਜੇ ਮੈਂ ਟਾਈਮ ਲਾਈਨ 'ਚ ਚੀਜ਼ਾਂ ਲਿਆਵਾਂ, ਮੇਰੇ ਵਾਰਡ 'ਚ ਸ਼ਾਇਦ ਹੀ ਕੋਈ ਐਸਾ ਦਿਨ ਹੋਊਗਾ ਜਦੋਂ ਚੋਰੀ ਨਾ ਹੁੰਦੀ ਹੋਵੇ, ਜਦੋਂ ਕਿਸੇ ਦੀ ਲੁੱਟ ਖੋਹ ਨਾ ਹੁੰਦੀ ਹੋਵੇ।
ਬਿਲਕੁਲ।
ਮਤਲਬ ਸੱਤ ਅੱਠ ਦਸ ਖਬਰਾਂ ਤਾਂ ਮੈਂ ਹੀ ਕਰ ਚੁੱਕਿਆ ਉੱਥੇ ਕਵਰ।
ਕਾਫੀ ਕਾਫੀ ਵੱਡੇ ਲੈਵਲ ਦੇ ਉੱਤੇ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਖਬਰ ਚੱਲੀ ਉਹ ਬਾਲੀਆਂ
ਹੁਣ ਤਾਂ ਇੱਕ ਕਤਲ ਹੀ ਹੋ ਗਿਆ ਇੱਕ ਬਜ਼ੁਰਗ ਦਾ,
ਜੀ।
ਬਾਲੀਆਂ ਬੀਬੀ ਦੀਆਂ ਲਾਹ ਕੇ ਦੌੜੇ। ਲੇਡੀ ਉਹ ਕੈਨੇਡਾ ਤੋਂ ਆਈ ਸੀਗੀ, ਸਵੇਰ ਦਾ ਸੱਤ ਵਜੇ ਦਾ ਸਮਾਂ ਸੀ, ਉਹਨੂੰ ਧੱਕਾ ਮਾਰ ਕੇ ਸੁੱਟ ਕੇ ਉਹਦੀਆਂ ਬਾਲੀਆਂ ਲਾਹ ਕੇ ਲਗੇ।
ਜੀ, ਸੀਸੀਟੀਵੀ ਵਾਇਰਲ ਹੋਈ ਸੀ ਉਹ ਵੀ।
ਮੇਰੇ ਵਾ ਹਾਂ ਮੇਰੇ ਵਾਰਡ ਦੇ ਵਿੱਚ ਲੋਕ ਸੈਰ ਕਰਨਾ ਵੀ, ਬਾਹਰ ਨਿਕਲਣਾ ਜ਼ਰੂਰੀ ਨਹੀਂ ਸਮਝਦੇ।
ਡਰਦੇ ਲੋਕੀ।
ਉਹ ਕਹਿੰਦੇ ਯਾਰ ਜਾਨ ਪਿਆਰੀ ਹੈ, ਖਸਮਾਂ ਨੂੰ ਖਾਏ ਵੀ ਸਾਡੀ, ਅਸੀਂ ਸੈਰ ਨਹੀਂ ਕਰਨੀ, ਜਾਨ ਪਿਆਰੀ ਹੈ। ਇੱਥੋਂ ਤੱਕ ਦੇ ਹਾਲਾਤ ਹੋ ਗਏ ਹੁਸ਼ਿਆਰਪੁਰ ਦੇ।